ਆ ਜਾ ਆ ਜਾ ਆ ਜਾ। ਹਾਂ, ਕੀ ਹੋ ਗਿਆ ਪਤੰਦਰਾ?
ਉਹ ਕੰਜਰ ਦੇ ਪੌਣੀ ਦਾ ਥੱਲੇ ਹਿੱਟ ਲਾ, ਇੰਨਾ ਵਾਹਣ ਬੀਜਤਾ ਕਲੰਨੀਆਂ ਜਮਾ ਸਿਰੇ ਦਾ ਉਹਦਾ।
ਉਹ ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ ਬਾਹਰ ਤੇਰੇ।
ਮੈਂ ਉੱਥੋਂ ਲੱਗਿਆ ਮੋਟਰਸਾਈਕਲ ਖੜਾ ਕੇ ਆਇਆ ਮੈਂ ਤਾਂ।
ਓਏ ਅੰਮ੍ਰਿਤ, ਕਿਹੜੀਆਂ ਗੱਲਾਂ 'ਚ ਫਿਰਦਾ ਯਾਰ?
ਕਿਉਂ?
ਇਹ ਤਾਂ ਚੱਕੀ ਹੋਈ ਐ।
ਤੇ ਬੀ ਫਿਰ ਕਿਵੇਂ ਪੈਂਦਾ?
ਓਏ ਬੀ ਨਹੀਂ ਪਾਉਣਾ ਆਪਾਂ ਇਹ 'ਚ, ਆਪਾਂ ਧੂਏ ਤੋਂ ਰਹਿਤ ਕਰਨਾ ਹੈ, ਮੌਸਮ ਵਧੀਆ ਕਰਨਾ ਆਪਾਂ।
ਕਿਉਂ? ਅੱਛਾ, ਕਰਚੇ ਵੀ ਵੱਡੇ ਨਹੀਂ, ਉਹਦਾ ਕਰਕੇ ਮਰੀ ਜਾਂਦਾ।
ਖਰਚੇ ਨਹੀਂ ਵੱਡੇ, ਆ ਦੇਖ ਲਾ, ਉਵੇਂ ਜੇਕਰ ਪੰਜਾ ਨਾ ਲੈਣਾ।
ਤੇਰੀ ਸਕੀਮ ਠੀਕ ਆ ਭਾਈ, ਵਧੀਆ ਤੇਰੀ ਸਕੀਮ।
ਸਕੀਮ ਠੀਕ ਹੈ ਨਾ? ਇੱਕ ਤਾਂ ਹੁਣ ਇਹ ਚ ਮੇਰੀ ਗੱਲ ਸੁਣ ਲੈ, 500 ਰੁਪਏ ਦਾ ਬਚ ਗਿਆ, 600 ਕਰਚਿਆਂ ਵਾਲੇ ਦਾ।
ਹਾਂ, ਉਹ ਬਚ ਗਿਆ।
ਤੇ ਆਹ ਪਈ ਆ ਨਸਾਲੀ।
ਵਿੱਚੀ ਹੁਣ ਇਹਦੀ ਰੌਣੀ ਕਰੇਗਾ?
ਹਾਂ, ਹੁਣ ਇਹਦੀ ਉੱਤੋਂ ਦੀ ਕਰਾਂਗੇ ਰੌਣੀ, ਨਾਲੇ ਤਾਂ ਰੌਣੀ ਬੱਤ ਆਜੂ ਵਧੀਆ, ਬੱਤਕ ਦਾ ਪਾਣੀ ਪਊਗਾ, ਠੀਕ ਹੈ।
ਇਹ ਸਕੀਮ ਠੀਕ ਆ। ਹਾਂ
ਨਾਲੇ ਆਪਾਂ ਬਈ ਸਰਕਾਰ ਦੀ ਸਬਸਿਡੀ ਖਾਧੀ ਹੈ, ਕੁਛ ਤਾਂ ਲਾਹਾ ਲੱਗੇ ਯਾਰ।
ਹਾਂ, ਸਰਕਾਰਾਂ ਤਾਂ ਸਬਸਿਡੀਆਂ ਤਾਂ ਦਿੰਦੀਆਂ ਨੇ।
ਸਬਸਿਡੀਆਂ ਤਾਂ ਉਹਨਾਂ ਨੇ ਦੇ ਦਿੱਤੀਆਂ, ਜੇ ਲੈ ਕੇ ਗਾਹਾਂ ਵੇਚ ਗਈ ਉਹ।
ਤੇਰਾ ਕੰਮ ਵਧੀਆ ਭਾਈ।
ਇਹ ਆਪਾਂ ਬਈ ਥੋੜਾ ਥੋੜਾ ਕਰਕੇ ਨਾ, ਪਹਿਲਾਂ ਤਾਂ ਅਸੀਂ ਕਰਦੇ ਹੁੰਦੇ ਸੀ ਲੈਣਾ ਕੱਲੀਆਂ ਮਚਾਉਂਦੇ ਹੁੰਦੇ ਸੀ ਆਈ ਵਾਰ।
ਹਾਂ, ਮੈਂ ਦੇਖਦਾ ਸੀ ਆਏ ਵਾਰ ਲੈਣਾ ਲੈਣਾ ਮਚਾ ਜਾਂਦਾ ਸੀ, ਅਈ ਬੀਜਦਾ ਦਾ ਸੀ।
ਹਾਂ ਹਾਂ, ਐਤਕੀ ਬਈ ਹੋਰ ਹੋ ਗਿਆ, ਆਪਾਂ ਉਦੋਂ ਤਾਂ ਬਣਮਾਤੀਆਂ ਗੱਠਾਂ 12-13 ਕਿੱਲਿਆਂ 'ਚ, ਉਹ ਵੀ ਦੇਖਣਾ ਹੈ ਵੀ ਉਹ ਕਣਕ ਕਿਵੇਂ ਨਿਕਲਦੀ ਹੈ।
ਹਾਂ, ਉਹਦੇ ਮੈਂ ਦੇਖੇ ਨੇ। ਹਾਂ,
ਤੇ ਇੱਧਰ ਆਪਾਂ ਆਹ ਚੀਜ਼ ਕਰ ਰਹੇ ਹਾਂ, ਪ੍ਰੈਕਟੀਕਲ ਕਰਦੇ ਹਾਂ।
ਅੱਛਾ, ਪ੍ਰੈਕਟੀਕਲ ਕਰਦਾ ਵੀ ਕਿਵੇਂ ਹੁੰਦੀ ਆ।
ਜੇ ਆਪਾਂ ਕਿਸੇ ਦੇ ਮਗਰ ਨਾ ਲੱਗੋ ਵੀ ਵੀਡੀਓ ਦੇਖ ਕੇ YouTube ਤੇ
ਹਾਂ, YouTube ਦਾ ਤੈਨੂੰ ਪਤਾ।
ਤੇ ਵੀ ਬਈ ਅਸੀਂ ਐਂ ਕਰਿਆ ਸੀ 70 ਮਣੀ ਪੈ ਗਈ ਨਾ, ਇਹ ਤੁਹਾਨੂੰ ਪ੍ਰੈਕਟੀਕਲ ਕਰਾਂਗੇ, ਰੌਣੀ ਕਰਾਂਗੇ। ਅੱਜ ਹੀ ਵੱਢੇ ਇਹ ਬਾਈ ਦਾ ਵੀ ਬਾਈ ਗਿੱਲੇ ਗਿੱਲੇ ਚ ਹੈ। ਹੁਣ ਲੈ ਮਸ਼ੀਨ ਘਰੇ ਗਈ ਹੈ, ਮੈਂ ਉਹਦੀ ਪਾ ਲਿਆ ਤੇ ਹੁਣ ਇਹਨੂੰ ਨਸਾਲ ਕੇ ਰਾਤ ਨੂੰ ਪਾਣੀ ਦਾ ਭਰ ਦਿਆਂਗੇ।
ਹਾਂ, ਮੁੜ ਕੇ ਵਧੀਆ ਕੀਤਾ ਯਾਰ। ਆ ਬਾਰੀ ਹੂ ਮੋਗੇ ਦੀ।
ਹਾਂ, ਤੇ ਮੁੜ ਕੇ 15 ਦਿਨਾਂ ਨੂੰ ਇਹ ਚ ਬੀਜ ਦਿਆਂਗੇ।
ਠੀਕ ਹੈ। ਉਹਦਾ ਦੀਂਦੀ ਨਹੀਂ ਜਿੱਥੇ ਲੈਣਾ ਵੀ ਗਲ ਗਈਆਂ ਜਮਾਂ ਵਿੱਚ ਹੀ ਗਲ ਜੂ ਨਾ।
ਬਾਈ ਦਿਸੂ ਕਿਵੇਂ ਯਾਰ, ਆਪਾਂ ਨੂੰ 2.75 ਲੱਖ ਦਾ ਐਵੇਂ ਤਾਂ ਨਹੀਂ ਦਿੰਦੇ ਯਾਰ, ਹੈ ਗੱਲ ਹੈ ਕੋਈ?
ਠੀਕ ਹੈ ਭਾਈ।
ਇਹ ਉਹ ਖੜਾ ਝੋਟਾ ਦਿਸੂਗਾ ਕਿਵੇਂ?
ਜਗਤਜੀਤ ਵਾਲਿਆਂ ਦਾ ਬਾਕੀ ਊਂ ਵੀ ਠੀਕ ਆ ਯਾਰ ਇਹਨਾਂ ਦਾ।
ਹਰੇ ਰੰਗ ਦਾ ਉਹ, ਹਰੇ ਦੀ ਇਹ ਹੈ।
ਇਹਨਾਂ ਦੀ ਚੀਜ਼ਾਂ ਬਣੀਆਂ ਵੀ ਕਾਇਮ ਨੇ ਯਾਰ, ਸਾਰੀਆਂ ਸਕੀਮਾਂ ਇਹਨਾਂ ਨੇ ਨਵੀਂ ਤੋਂ ਨਵੀਂ ਤਕਨੀਕ ਕਰਦੇ ਨੇ।
ਹਾਂ, ਤੇ ਲੈ ਵੀ ਤੇਰੇ ਬਲੌਗ ਰਾਹੀਂ ਕਹਿੰਦੇ ਆ, ਅੰਮ੍ਰਿਤ ਸਿੰਘ ਟੀਵੀ ਬਾਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ।
ਇਹ ਵਿਚਾਰਾ ਚੱਲ ਕੇ ਆਇਆ ਮੇਰੇ ਕੋਲੇ, ਆਇਆ ਤਾਂ ਇਹ ਹੋਰ ਕੰਮ ਸੀ, ਇਹਨੂੰ ਐ ਸੀਗਾ ਵੀ ਬੀ ਨਹੀਂ ਪਾਇਆ ਇਹਨੇ, ਹਨਾ, ਵੀ ਪੌਣੀ ਚੱਕੀ ਫਿਰਦਾ ਹੈ।
ਹਾਂ ਹਾਂ, ਮੈਂ ਹੀ ਆ ਮੈਂ ਕਿਹਾ ਉਹ ਕੰਜਰ ਦਾ ਕਲੰਨ ਹੋ ਰਿਹਾਗਾ, ਪੌਣੀ ਪੌਣੀ ਲਾਹੀ ਨਹੀਂ।
ਹਾਂ ਨਹੀਂ ਬਈ, ਆਪਾਂ ਇਹਦਾ ਪ੍ਰੈਕਟੀਕਲ ਕਰਦੇ ਆਂ ਵੀ ਇਹਦੀ ਰੇਹ ਬਣਦੀ ਹੈ ਕਿ ਨਹੀਂ ਬਣਦੀ। ਹੁਣ ਸਭ ਤੋਂ ਪਹਿਲਾਂ ਤੂੰ ਇੱਕ ਗੱਲ ਦੇਖ ਲਾ, ਜਦੋਂ ਮੈਂ ਵਾਹੁੰਦਾ ਹੁੰਦਾ ਸੀ ਅੱਗ ਲਾ ਕੇ ਤੇ ਮੇਰਾ ਮੂੰਹ ਸਿਰ ਕਾਲਾ,
ਹਾਂ, ਆ ਦੂਜੇ ਨੂੰ ਵੀ ਦੁਖੀ ਹੁੰਦਾ ਸੀ, ਆ ਸੜਕ ਨੇੜੇ ਆ ਯਾਰ, ਔਖਾ ਹੋ ਜਾਂਦਾ ਸੀਗਾ।
ਹਾਂ ਮੇਰਾ ਮੂੰਹ ਸਿਰ ਕਾਲਾ ਹੁੰਦਾ ਨਾ, ਸਾਹ ਆਉਂਦਾ, ਹੱਥ ਨੇ ਗੁਰਦੇ ਐਂ ਕਰਦੇ ਖਿੱਚ ਖਿੱਚ ਕੇ ਸਾਹ ਲੈਂਦੇ।
ਹੈਂ, ਤੇ ਮੈਂ ਤਾਂ ਆਪਾਂ ਹੀ ਬੀਜਾਂ ਯਾਰ।
ਬਾਈ ਐਂ ਕਰੋ, ਜਿਹਨੇ ਵੀ ਸਾਧਨ ਲੈਤਾ ਹੈ ਕਿਸੇ ਦੇ ਮਗਰ ਨਾ ਲੱਗੋ, ਆਪਦਾ ਪ੍ਰੈਕਟੀਕਲ ਖੁਦ ਕਰੋ।
ਹੈਂ,
ਜੇ ਖੁਦ ਕਰਾਂਗੇ ਨਾ ਫਿਰ ਪਤਾ ਲੱਗਦਾ ਆਪਾਂ ਨੂੰ ਕਿੱਥੇ ਨੁਕਸ ਹੈ।
ਹਾਂ, ਬਾਕੀ ਤਾਂ ਗਲ ਕੇ ਰੀਹ ਬਣੂ ਨਾ,
ਬਾਈ ਇਹਦੇ ਕਿੱਧਰ ਜਾਣਾ ਯਾਰ, ਇਹਨੇ ਕਿ ਟਾਂਡਾ ਉਹਨੇ ਮਾੜੀ ਮਾੜੀ ਉਹੋ ਜੀ ਹੈ, ਕੁਛ ਨਹੀਂ ਹੁੰਦਾ।
ਇਹ ਵਿੱਚ ਹੀ ਗਲ ਜੂਗੀ। ਹੈਂ, ਬਸ ਇਹਦਾ ਆਈ ਆ ਵੀ ਰੌਣੀ ਪਹਿਲਾਂ ਨਾ ਕਰੋ, ਬਾਅਦ ਚ ਕਰ ਲਓ ਵੀ।
ਹਾਂ, ਹੁਣ ਅੱਜ ਮੰਨ ਕੇ ਚੱਲ ਵੀ 1 ਤਰੀਕ ਹੋ ਗਈ, ਅੱਜ 1 ਹੋ ਗਈ 11ਵੇਂ ਮਹੀਨੇ ਦੀ ਬਈ
ਵੀ ਆਹੀ ਪ੍ਰੈਕਟੀਕਲ ਕਰਕੇ ਦੇਖਣਾ ਆਪਾਂ। ਹਾਂ, ਇੱਕ 11ਵਾਂ ਮਹੀਨਾ 2025।
2025 ਨੂੰ ਅਸੀਂ ਅੱਜ ਰਾਤ ਨੂੰ ਰੌਣੀ ਕਰ ਦਿਆਂਗੇ ਤੇ ਤੂੰ ਵੀਡੀਓ ਪਾਏਗਾ ਕੱਲ ਨੂੰ 2 ਤਰੀਕ 11ਵਾਂ ਮਹੀਨਾ 2025 ਸ਼ਾਮ ਨੂੰ।
ਹਾਂ, 1 ਤਰੀਕ। ਠੀਕ ਆ, ਕੱਲ ਨੂੰ ਪਾ ਦਾਂਗੇ ਆਪਾਂ ਮਹੀਨਾ। ਹਾਂ ਹਾਂ, ਲੈ ਬੇਨਤੀ ਕਰਦੇ ਫਿਰ।
ਠੀਕ ਹੈ। ਲੈ ਬਾਈ ਵੀਡੀਓ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ,
ਇਹ ਬਾਈ ਬਲੌਗ ਬਣਾਉਂਦਾ ਰਹਿੰਦਾ, ਇਹਦੇ ਬਲੌਗ ਨਾਲ ਜੁੜੋ, ਲਾਇਕ ਕਮੈਂਟ ਜ਼ਰੂਰ ਦੱਸਿਆ ਕਰੋ ਵੀ ਬਈ ਅਸੀਂ ਕਰਿਆ ਸੀ ਇਹ ਚੀਜ਼ ਹੋਈ।
ਲੈ ਕੇ ਤੇ ਕਮੈਂਟ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Amrit TV 1990।
ਚੈਨਲ 1990।
ਧੰਨਵਾਦ ਬਾਈ ਜੀ ਸਾਰੇ।
ਧੰਨਵਾਦ ਚੰਗਾ ਜੀ, ਚੰਗਾ ਬਈ ਚੰਗਾ, ਠੀਕ ਹੈ।
ਚੰਗਾ ਫਿਰ ਮੈਂ ਚੱਲਦਾ, ਮੈਂ ਵੀ ਦੱਸੂ ਤੈਨੂੰ।